ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਪਿੰਡ 15Z ਵਿਖੇ ਸਰਦਾਰ ਰਣਜੀਤ ਸਿੰਘ ਚਹਿਲ ਜੀ ਦੇ ਘਰ। ਤੇ ਦੋਸਤੋ, ਇੱਥੇ ਤੁਹਾਨੂੰ ਇੱਕ ਪੁਰਾਣਾ ਦਰਵਾਜ਼ਾ ਤੇ ਬੈਠਕ ਦਿਖਾ ਰਹੇ ਹਾਂ। ਉੱਪਰ ਤੁਸੀਂ ਸੰਨ ਪੜ੍ਹ ਰਹੇ ਹੋ 1951। ਦੋਸਤੋ, ਇਹ ਜਿਹੜਾ ਦਰਵਾਜ਼ਾ ਤੇ ਬੈਠਕ ਆ, ਇਹ 1951 ਦੇ ਵਿੱਚ ਸਰਦਾਰ ਭਾਗ ਸਿੰਘ ਜੀ ਚਹਿਲ ਉਹਨਾਂ ਨੇ ਬਣਵਾਇਆ ਸੀ। ਇਹ ਚਹਿਲ ਪਰਿਵਾਰ ਅਬੋਹਰ ਦੇ ਲਾਗਲੇ ਪਿੰਡ ਰਾਜਪੁਰਾ ਤੋਂ ਸੰਨ 1927 ਦੇ ਵਿੱਚ ਇੱਥੇ ਆ ਕੇ ਵਸੇ ਸਨ। ਤੇ ਇਹ ਦਰਵਾਜ਼ਾ ਜਿਸ ਤਰ੍ਹਾਂ ਤੁਹਾਨੂੰ ਦੱਸ ਰਹੇ ਹਾਂ ਕਿ 1951 ਦੇ ਵਿੱਚ ਬਣਿਆ। ਦੋਸਤੋ, ਚੀਜ਼ਾਂ ਸਾਂਭਣ ਦੇ ਨਾਲ ਜਿਹੜੀ ਉਹਨਾਂ ਦੀ ਬੁਨਿਆਦ ਆ, ਉਹ ਹੋਰ ਵੱਧ ਜਾਂਦੀ ਆ। ਤੇ ਇਸ ਦਰਵਾਜ਼ੇ ਤੇ ਬੈਠਕ ਨੂੰ ਵੇਖ ਕੇ ਪਤਾ ਲੱਗਦਾ ਹੈ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਪਰਿਵਾਰ ਇਹਨਾਂ ਦੀ ਸਾਂਭ ਸੰਭਾਲ ਕਰ ਰਿਹਾ ਹੈ। ਅੰਦਰਲੇ ਪਾਸੇ ਦੋਸਤੋ ਜਿਹੜਾ ਘਰ ਆ, ਪਹਿਲਾਂ ਘਰ ਵੀ ਜਿਵੇਂ ਪੁਰਾਣੇ ਵਰਾਂਡਿਆਂ ਵਾਲੇ ਘਰ ਸੀ ਉਸ ਤਰੀਕੇ ਦਾ ਸੀ, ਪਰ ਕੁਝ ਸਮਾਂ ਪਹਿਲਾਂ ਜਿਹੜਾ ਘਰ ਆ ਉਹ ਨਵਾਂ ਤਿਆਰ ਕਰ ਲਿਆ। ਪਰ ਜਿਹੜੀ ਪਰਿਵਾਰ ਦੀ ਬਜ਼ੁਰਗਾਂ ਦੀ ਵਿਰਾਸਤ ਆ, ਉਹਨੂੰ ਬਿਲਕੁਲ ਉਸੇ ਤਰੀਕੇ ਦੇ ਨਾਲ ਹੀ ਸਾਂਭਿਆ ਹੋਇਆ ਹੈ। ਦੋਸਤੋ, ਇਹ ਬੈਠਕ ਆ, ਤੁਹਾਨੂੰ ਸਾਰਾ ਅੰਦਰਲੇ ਪਾਸੇ ਤੋਂ ਵੀ ਆਪਾਂ ਦਿਖਾਵਾਂਗੇ। ਇਹ ਪਹਿਲਾਂ ਆਲੇ ਕਹਿੰਦੇ ਹੁੰਦੇ ਸੀ ਇਹਨਾਂ ਨੂੰ, ਇਹਨਾਂ ਦੇ ਵਿੱਚ ਦੀਵੇ ਵਗੈਰਾ ਰੱਖਦੇ ਸੀ ਲੋਕ ਉਸ ਸਮੇਂ। ਤਾਂ ਇਹ ਆਲੇ ਵੀ ਉਸੇ ਸਮੇਂ ਦੇ ਨੇ, ਇਸ ਦਰਵਾਜ਼ੇ ਦੇ ਦੋਨਾਂ ਪਾਸੇ ਬਣੇ ਹੋਏ ਆ। ਇਸ ਤੇ ਜਿਹੜਾ ਇਹ ਗੇਟ ਦਰਵਾਜ਼ਾ ਲੱਗਿਆ ਹੋਇਆ, ਇਹ ਲੱਕੜ ਦਾ ਦਰਵਾਜ਼ਾ, ਇਹ ਵੀ ਦੋਸਤੋ ਪੁਰਾਣੇ ਸਮੇਂ ਦਾ ਹੈ ਜਦੋਂ ਇਹ ਦਰਵਾਜ਼ਾ ਤਿਆਰ ਕੀਤਾ ਗਿਆ ਸੀ। ਅਗਰ ਗੱਲ ਕਰੀਏ ਇਸ ਦੀ ਛੱਤਾਂ ਦੀ, ਤਾਂ ਜਿਹੜੀ ਛੱਤ ਆ ਉਹ ਵੀ ਟਾਇਲ ਬੱਤੇ ਦੀ ਪੁਰਾਣੀ ਛੱਤ ਆ। ਦੋਸਤੋ, ਗਾਡਰ ਦੇਖੀਏ ਤਾਂ ਅੱਜ ਕੱਲ੍ਹ ਤਾਂ ਇੱਕ ਗਾਡਰ ਆਮ ਬੰਦਾ ਚੁੱਕ ਹੀ ਨਹੀਂ ਸਕਦਾ, ਜਿੰਨੇ ਜਿੰਨੇ ਵੱਡੇ ਇਹ ਗਾਡਰ ਇਸ ਦਰਵਾਜ਼ੇ ਦੇ ਉੱਪਰ ਪਏ ਹੋਏ ਆ। ਤੇ ਇਹੀ ਜਿਹੜੀਆਂ ਪੁਰਾਣੀਆਂ ਚੀਜ਼ਾਂ ਉਹ ਮਜ਼ਬੂਤੀ ਦਾ ਰਾਜ਼ ਨੇ। ਇਹ ਦੋਸਤੋ ਆਪਾਂ ਛੱਤ ਤੁਹਾਨੂੰ ਦਿਖਾ ਰਹੇ ਹਾਂ, ਟਾਇਲ ਬੱਤੇ ਦੀ ਜਿਹੜੀ ਪੁਰਾਣੀ ਛੱਤ ਆ। ਇਹ ਦੋਸਤੋ ਤੁਸੀਂ ਅੰਦਰਲੇ ਪਾਸੇ ਤੋਂ ਦੇਖ ਰਹੇ ਹੋ, ਇਹ ਪੁਰਾਣਾ ਜਿਹੜਾ ਲੱਕੜ ਦਾ ਗੇਟ ਆ, ਬਾਹਰਲੇ ਪਾਸੇ ਤੋਂ ਰੰਗ ਰੋਗਨ ਇਸ ਨੂੰ ਕੀਤਾ ਗਿਆ ਹੈ। ਇਹ ਸਾਰਾ ਦਰਵਾਜ਼ਾ ਜਿਹੜਾ ਅੰਦਰਲੇ ਪਾਸੇ ਤੋਂ ਵੀ ਤੁਹਾਨੂੰ ਇਸ ਦਾ ਵਿਊ ਦਿਖਾ ਰਹੇ ਹਾਂ, ਬੜਾ ਖੂਬਸੂਰਤ ਆ ਦੋਸਤੋ। ਪਹਿਲੇ ਸਮਿਆਂ ਦੇ ਵਿੱਚ ਜਿਹੜੇ ਦਰਵਾਜ਼ਾ ਸੀ ਉਹ ਤਕਰੀਬਨ ਹਰ ਇੱਕ ਘਰ ਦੇ ਅੱਗੇ ਹੁੰਦਾ ਸੀ। ਹੁਣ ਨਵੀਆਂ ਕੋਠੀਆਂ ਪੈਣ ਕਰਕੇ ਉਹ ਚੀਜ਼ਾਂ ਖਤਮ ਹੋ ਗਈਆਂ। ਇਹ ਬਿਲਕੁਲ ਦਰਵਾਜ਼ੇ ਦੇ ਨਾਲ ਹੀ ਜਿਹੜੀ ਬੈਠਕ ਹੈ, ਇਸ ਦੇ ਸਾਹਮਣੇ ਵੀ ਤੁਸੀਂ ਦੇਖ ਰਹੇ ਹੋ ਕਿ ਦੋ ਆਲੇ ਬਣੇ ਹੋਏ ਆ। ਇਹ ਬੈਠਕ ਵੀ ਬਿਲਕੁਲ ਉਸੇ ਸਮੇਂ ਦੀ ਪੁਰਾਣੀ ਹੈ। ਇਹਦੀਆਂ ਵੀ ਜਿਹੜੀਆਂ ਛੱਤਾਂ ਨੇ ਉਹ ਪੁਰਾਣੀਆਂ ਨੇ, ਬਿਜਲੀ ਦੀ ਫਿਟਿੰਗ ਕਹਿ ਲਈਏ ਉਹ ਵੀ ਪੁਰਾਣੀ ਟਾਈਪ ਦੀ ਹੋਈ ਹੋਈ ਹੈ, ਕਿਉਂਕਿ ਅੱਜ ਕੱਲ੍ਹ ਤਾਂ ਅੰਡਰਗਰਾਊਂਡ ਸਾਰੀ ਫਿਟਿੰਗ ਵਗੈਰਾ ਹੁੰਦੀ ਹੈ। ਇਹ ਬੈਠਕ ਵੀ ਬੜੀ ਖੂਬਸੂਰਤ ਆ। ਅੰਦਰਲੇ ਪਾਸੇ ਤੋਂ ਦੋਸਤੋ ਤੁਸੀਂ ਇਸ ਦਾ ਵਿਊ ਦੇਖ ਰਹੇ ਹੋ। ਇਹਨਾਂ ਨੂੰ ਪਰਿਵਾਰ ਰੈਗੂਲਰ ਆ ਜਿਹੜੀ ਇਹਨਾਂ ਦੀ ਸਾਂਭ ਸੰਭਾਲ, ਇਹਨਾਂ ਨੂੰ ਮੇਨਟੇਨ ਕਰਦਾ ਤੇ ਇਹ ਬਿਲਕੁਲ ਅੱਜ ਦੇਖਣ ਨੂੰ ਲੱਗਦੀਆਂ ਨੇ ਕਿ ਜਿਵੇਂ ਹੁਣੇ ਹੀ ਬਣੀਆਂ ਹੋਣ। ਦਰਵਾਜ਼ਾ ਵੀ ਇਸ ਤਰ੍ਹਾਂ ਬਾਹਰੋਂ ਵੇਖੀਏ ਤਾਂ ਲੱਗਦਾ ਹੀ ਨਹੀਂ ਕਿ ਇਹ 1951 ਵੇਲੇ ਦਾ ਬਣਿਆ ਹੋਇਆ ਹੈ। ਦੋਸਤੋ, ਇਹ ਸੀ ਪਿੰਡ 15Z ਦੇ ਵਿੱਚ 1951 ਵੇਲੇ ਦਾ ਬਣਿਆ ਹੋਇਆ ਦਰਵਾਜ਼ਾ ਤੇ ਬੈਠਕ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਸੀ। ਤੁਹਾਨੂੰ ਇਹ ਦਰਵਾਜ਼ਾ ਕਿਸ ਤਰ੍ਹਾਂ ਲੱਗਿਆ, ਕਮੈਂਟ ਜ਼ਰੂਰ ਕਰਿਆ ਜੇ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ। ਜੇਕਰ ਤੁਹਾਡੇ ਪਰਿਵਾਰ ਨੇ ਵੀ ਕੋਈ ਇਸ ਤਰ੍ਹਾਂ ਦੀ ਵਿਰਾਸਤ ਸਾਂਭੀ ਆ ਜਾਂ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦਾ ਦਰਵਾਜ਼ਾ ਜਾਂ ਕੋਈ ਪੁਰਾਣਾ ਘਰ ਆ, ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਕੰਟੈਕਟ ਕਰ ਸਕਦੇ ਹੋ। ਆਪਾਂ ਉਸ ਨੂੰ ਵੀ ਕਵਰੇਜ ਕਰਕੇ ਦੋਸਤਾਂ ਦੇ ਨਾਲ ਸਾਂਝਾ ਕਰਾਂਗੇ। ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ। ਧੰਨਵਾਦ।